ਆ ਜਾ ਹਰਮਨ, ਫੜ ਇਹਨੂੰ। ਹਰਮਨ, ਫੜ ਫੜ ਫੜ, ਇੱਕ ਤਾਂ ਫੜ।
ਵੀਰੇ, ਮੈਂ ਇੱਥੇ ਥੋੜੀ ਵੀਰੇ, ਪੈਸੇ ਜੇਬ ਚ ਹਲੋ, ਅਸੀਂ ਸਮਾਨ ਲੈਣਾ ਹੈ।
ਲਿਆ ਲਿਆ ਲਿਆ, ਉੱਥੇ ਲਿਆ ਨਾ ਕੜੀ ਆ ਤੂੰ ਦਲੇਰ ਕੜੀ।
ਭਾਈ, ਅਸੀਂ ਸਮਾਨ ਲੈਣ ਆਏ ਆ। ਭਾਈ, ਅਸੀਂ
ਆਹ ਪੈਸੇ ਪੈਸੇ ਲਈ ਨਹੀਂ, ਆਹ ਪੈਸੇ ਲਈ ਫਿਰਦਾ।
ਮੇਰੇ ਕੋਲ ਵੀਡੀਓ ਪੁੱਤ, ਮੇਰੇ ਕੋਲ ਵੀਡੀਓ ਵਾ,
ਸਮਾਨ ਲੈਣ ਆਏ ਆ।
ਹੈਂ,
ਆਹ ਰੱਖ ਤੇ ਰੱਖ, ਤੇ ਰੱਖ
ਮੈਂ ਵੀਡੀਓ ਬਣਾਈ ਆ,
ਆ ਕਿਹਦੇ ਪੈਸੇ?
ਭਾਈ, ਅਸੀਂ ਸਮਾਨ ਲੈਣ ਆਏ ਆ।
ਪੈਸੇ, ਹੱਥ ਰੱਖ
ਮੈਂ ਵੀਡੀਓ ਬਣਾਈ ਆ, ਮੈਂ ਵੀਡੀਓ ਬਣਾਈ ਆ।
ਝੂਠ ਥੋੜੀ ਨਹੀਂ ਕਹਿ ਰਿਹਾ ਮੈਂ, ਸਮਾਨ ਲੈਣ ਆਏ ਆ।
ਇਹ ਭੈਣ ਗੰਦ ਪਾਇਆ
ਭਾਈ, ਅਸੀਂ ਸਮਾਨ ਲੈਣ ਆਏ।
ਪੈਸੇ, ਹੱਥ ਫੜੀਏ ਦੇ ਅਬੇ ਦੇ ਦੇ ਯਾਰ।
ਇਹ ਨਾ ਬੋਝੇ ਫੋੜੇ ਫੋਲ ਫੋਲ ਬੋਝੇ ਫੋਲ ਫੋਲ ਇਹਨਾਂ ਬੋਝੇ
ਇਹ ਪੈਸੇ ਹੱਥ ਰੱਖ, ਭੱਜਣ ਦੇ ਕੋਈ।
ਜੇਬ ਚ ਭਾਈ।
ਉਹ ਯਾਰ ਵੀਡੀਓ ਬਣਾਈ, ਮੈਨੂੰ ਪਤਾ ਉਹ ਕੋ ਬੀਬੀਆਂ ਕੋ ਮੰਗਣ ਦੇ ਸੀ।
ਹੈਗੇ ਨਾ ਮੰਗਣ ਦੇ।
ਅੱਛਾ ਤਾਂ ਮੰਗਣੇ
ਹਾਂ, ਮੈਂ ਵੀਡੀਓ ਬਣਾਈ ਆ।
ਆ
ਆਵੇ ਉਹ ਕੰਮ ਉਹਨਾਂ ਵਾਲਾ ਹੀ।
ਇਹ ਕੰਮ ਹੋਈ ਆ।
ਵਿਖਾਇਓ ਫੋਟੋਆਂ ਵਿਖਾਇਓ।
ਕਿੱਥੋਂ ਦਾ ਤੂੰ ਰਹਿਣ ਵਾਲਾ?
ਵੀਰੇ, ਇੱਥੇ ਦੇ, ਇੱਥੇ ਦੇ।
ਕਿੱਥੋਂ ਦਾ? ਕਿੱਥੇ ਤੇਰਾ ਮਾਂ ਪਿਓ ਕਿੱਥੇ ਰਹਿੰਦਾ?
ਮੇਰੇ ਮੰਮੀ ਤੇ ਖਿਡੌਣੇ ਵੇਚਦੀ ਆ।
ਤੇਰੇ ਮਾਂ ਪਿਓ ਕਿੱਥੇ ਰਹਿੰਦੇ? ਇਹ ਤੇ ਕੀ ਲੱਗਦਾ ਤੇਰਾ?
ਮੇਰਾ ਭਰਾ
ਉਹ ਮਾਂ ਦੀ ਲਿਆਓ।
ਤੇ ਸਕੂਲੇ ਪੜ੍ਹਦੇ ਕਿ
ਪੜ੍ਹਦੇ ਆ ਵੀਰੇ।
ਇੱਕ ਮਿੰਟ, ਪੈਸੇ ਮੰਗੀ ਜਾਂਦੇ ਲੋਕਾਂ ਤੋਂ।
ਕਿਹੜੇ ਸਕੂਲ ਪੜ੍ਹਦੇ?
ਮਾਨਾ ਸਿੰਘ ਰੋਡ ਤੇ ਨੀਗਾ ਅੱਜ ਚੁੱਗੀ ਵਾਲੇ ਸਾਹਿਬ।
ਹਾਂ ਹਾਂ, ਤੇ ਫਿਰ ਆਹ ਕਾਹਦੇ ਲਈ ਕਰਮ ਕਰਨ ਆਉਂਦੇ ਜੇ?
ਵੀਰੇ, ਮੈਂ ਸਮਾਨ ਲੈਣ ਆਇਆ, ਮੈਂ ਝੂਠ ਨਹੀਂ ਕਹਿ ਰਿਹਾ।
ਤੈਨੂੰ ਮੰਗਦਿਆਂ ਦੀ ਵੀਡੀਓ ਸਾਡੇ ਕੋਲ, ਸਮਾਨ ਲੈਣ ਆਇਆ ਤੂੰ।
ਵੀਰੇ, ਝੂਠ ਨਹੀਂ ਕਹਿ ਰਿਹਾ।
ਉਧਰ ਝਾਕ, ਉਧਰ ਝਾਕ।
ਇੱਕ ਮਿੰਟ ਮੇਰੀ ਗੱਲ ਸੁਣ ਲਓ ਭਾਜੀ, ਮੰਗਦੇ ਵੇਖੇ ਕਿ ਨਹੀਂ?
ਮੰਗ ਦਿਖਿਆ ਉਹਦੀ ਵੀਡੀਓ ਬਣਾਈ।
ਭਾਜੀ ਮੰਗਦੇ ਵੇਖੇ ਤੁਸੀਂ ਸਾਰਿਆਂ ਨੇ ਕਿ ਨਹੀਂ?
ਮੰਗਦੇ ਉੱਥੇ ਵੇਲੇ ਨਾਲ ਪੈਸੇ ਇਹ ਦਿੰਦੇ ਫੋਟੋ, ਕਹਿੰਦੇ ਫੋਟੋ ਲੈ ਲਓ, ਤੇ ਫੇਰ ਅਗਲੇ ਨੂੰ ਕਹਿੰਦੇ ਮੇਰੇ ਮੰਮੀ ਡੈਡੀ ਨਹੀਂ ਦੇ ਨਾਲ ਪੈਸੇ ਲੈ ਲੈਂਦੇ।
ਆ ਇੱਕ ਮਿੰਟ ਕਮਾਲ ਸਾਰੇ ਆਲੇ ਦੁਆਲੇ ਇਹ ਮੰਗਦੇ ਵੇਖੇ ਨੇ ਇੱਥੇ ਦਰਬਾਰ ਸਾਹਿਬ ਦੇ ਬਾਹਰ ਸਾਰਿਆਂ ਨੇ? ਹਾਂ, ਪਹਿਲਾਂ ਫੋਟੋ ਫੜਾਈਆਂ, ਫੋਟੋ ਫੜਾਓ।
ਵੀਰੇ, ਏਦਾਂ ਥੋੜੀ ਨਹੀਂ ਕਹਿ
ਹਾਂ, ਅਗਲੇ ਤਰਸ ਖਾ ਕੇ ਦੇ ਦਿੰਦੇ ਨਿਆਣੇ ਆ।
ਪਹਿਲਾਂ ਇਹ ਫੋਟੋਆਂ ਵਿਖਾਉਂਦੇ ਆ ਤੇ ਬਾਅਦ ਚ ਉਹਨਾਂ ਨੂੰ ਕਹਿੰਦੇ ਸਾਡੀ ਸਕੂਲ ਦੀ ਫੀਸ ਦੇ ਦਿਓ, ਸਾਡੇ ਮਾਂ ਪਿਓ ਨਹੀਂ ਹੈਗੇ, ਸਾਨੂੰ ਪੈਸੇ ਦੇ ਦਿਓ।
ਵੀਰੇ, ਅਸੀਂ ਏਦਾਂ ਨਹੀਂ ਮੰਗਦੇ।
ਬਾਬਾ ਜੀ ਤੁਸੀਂ ਡਿਊਟੀ ਕਰਦੇ ਇੱਥੇ?
ਇਹਨਾਂ ਦੀ ਮਾਰਕੀਟ 'ਚ ਹੈਗੀ ਜੇ,
ਇਹ ਕੰਮ ਕਰਦੇ ਆ ਨਾ ਸਾਰੇ ਜਣੇ ਇੱਥੇ? ਇਧਰ ਆਓ ਮਾੜਾ ਜਿਹਾ, ਆਓ ਆਓ ਇਧਰ।
ਇਹਨਾਂ ਦੀ ਮਾਰਕੀਟ ਹੈਗੀ ਡਿਊਟੀ ਬਾਬਾ ਜੀ। ਆਇਓ ਖਾਦਾ ਤੁਸੀਂ ਦਿਓ।
ਨਹੀਂ, ਵੀਡੀਓ ਬਣਾਓ ਜੀ।
ਇਹ ਕਰਦੇ ਆ ਨਾ ਕੰਮ ਸਾਰੇ, ਇੱਥੇ ਮੰਗਦੇ ਆ ਨਾ। ਇਹਨਾਂ ਲੋਕਾਂ ਨੇ ਸ਼ਹਿਰ ਦਾ ਨਾਂ ਖਰਾਬ ਕਰਤਾ ਇਹਨਾਂ, ਉਹ ਗੰਦ ਪਾਇਆ ਪੰਜਾਬ 'ਚ ਇਹਨਾਂ ਨੇ, ਗੁਰੂ ਘਰਾਂ ਦੇ ਬਾਹਰ ਇਹਨਾਂ ਨੇ ਕੋਈ ਇਹਨਾਂ ਕਸਰ ਨਹੀਂ ਛੱਡੀ।
ਬਦਨਾਮ ਕਰਤਾ ਜੀ ਬਹੁਤ ਜ਼ਿਆਦਾ।
ਬੱਚੇ ਛੋਟੇ ਛੋਟੇ, ਇਹਨਾਂ ਦੇ ਪੜ੍ਹਨ ਦੀ ਲਿਖਣ ਦੀ ਉਮਰ ਆ। ਆ ਨਵਾਂ ਕੰਮ ਇਹ ਧਰਮ ਦੀ ਆੜ ਦੇ ਵਿੱਚ, ਠੀਕ ਹੈ।
ਮਾਂ ਪਿਓ ਇਹਨਾਂ ਦਾ
ਕਦੀ ਇਹ ਸਿਰ ਤੇ ਦਮਾਲੇ ਬੰਨ੍ਹ ਲੈਂਦੇ ਮੋਨੇ ਸਿਰਾਂ ਤੋਂ ਲੋਕਾਂ ਨੂੰ, ਸਾਡਾ ਮਾਂ ਪਿਓ ਨਹੀਂ ਹੈਗਾ, ਐਕਸੀਡੈਂਟ ਹੋ ਗਿਆ, ਪੈਸੇ ਦੇ ਦਿਓ। ਕਦੀ ਇਹ ਕਹਿੰਦੇ ਆ ਵੀ ਸਾਡੀ ਸਕੂਲ ਦੀ ਫੀਸ ਦੇ ਦਿਓ। ਇਹ ਕੋਈ ਚੰਗੀਆਂ ਗੱਲਾਂ ਦੱਸੋ? ਇੱਥੇ ਸੰਗਤ ਦੂਰੋਂ ਦੂਰੋਂ ਆਉਂਦੀ, ਕੀ ਪ੍ਰਭਾਵ ਪੈਂਦਾ ਹੋਊਗਾ?
ਬਦਨਾਮੀ ਹੁੰਦੀ।
ਹੁਣ ਤੁਹਾਨੂੰ ਤਾਂ ਮੇਰਾ ਇਰਾਦਾ ਬਾਲ ਵਿਭਾਗ ਚ ਘੱਲਾਂ। ਲਾ ਫੋਨ ਉਹਨਾਂ ਨੂੰ, ਇਹਨਾਂ ਨੂੰ ਚੱਲੇ ਘੱਲੀ ਉੱਥੇ, ਇਦਾਂ ਨਹੀਂ ਹਟਣਾ ਇਹਨੇ।
ਨਹੀਂ, ਜਿਹੜੇ ਦੀ ਮਾਂ ਹੈਗੀ, ਮਾਂ ਦਾ ਫੋਨ ਲਾਓ।
ਆਪਣੀ ਮਾਂ ਨੂੰ ਬੁਲਾ ਫਿਰ। ਜੇ ਤੇ ਮੰਨੋਗੇ, ਜੇ ਤੇ ਮੰਨ ਜਾਓਗੇ ਵੀ ਅਸੀਂ ਗਾਂਹ ਤੋਂ ਭੀਖ ਨਹੀਂ ਮੰਗਦੇ ਫੇਰ
ਉੱਥੇ ਹੀ ਗਏ ਜੇ।
ਨਹੀਂ ਭਾਈ, ਨਹੀਂ ਮੰਗਦੇ।
ਹੈਂ, ਪੱਕੀ ਗੱਲ ਆ?
ਪੱਕੀ ਵੇਖ ਕੇ ਤਾਂ ਅਸੀਂ ਉਸੇ ਟਾਈਮ ਫੜ ਲਏ ਭਾਈ।
ਮੰਗਦੇ ਜੇ ਨਾ ਤਾਂ ਉਧਰ ਮੂੰਹ ਕਰਕੇ ਕਹ ਵੀ ਮੰਗਦੇ ਆ, ਗਾਂਹ ਤੋਂ ਨਹੀਂ ਮੰਗਦੇ।
ਹਾਂਜੀ ਵੀਰੇ।
ਕੰਨ ਫੜਾਓ ਭਾਜੀ, ਇਹਨਾਂ ਦੇ ਕੰਨ ਫੜਾਓ
ਭਾਈ, ਅੱਗੇ ਅੱਗੇ ਨਹੀਂ ਮੰਗਣਾ,
ਹੈਂ,
ਇਹਨਾਂ ਦੇ।
ਅੱਗੇ ਨਹੀਂ ਮੰਗਣਾ, ਗਲਤੀ ਮੰਗ ਰਹੇ ਆ।
ਪਹਿਲਾਂ ਪਹਿਲਾਂ ਝੂਠ ਬੋਲ ਰਹੇ ਹੋ ਨਾ।
ਹਾਂਜੀ ਵੀਰੇ।
ਹੈ ਕਿੱਥੋਂ ਦਾ, ਹੈ ਕਿੱਥੋਂ ਦਾ ਆ?
ਮਾਨ ਸਿੰਘ ਦਾ ਨਵਾਂ ਕੰਮ ਸ਼ੁਰੂ ਹੈ, ਪੱਕੀ ਗੱਲ ਆ?
ਨਹੀਂ ਵੀ ਹੋ ਗਿਆ ਸੀ। ਨਹੀਂ ਵੀ ਹੋ ਗਿਆ, ਪੱਕੀ ਗੱਲ ਆ।
ਹੁਣ ਇੱਕ ਮਿੰਟ ਹਰਮਨ, ਇੱਕ ਮਿੰਟ, ਇੱਕ ਮਿੰਟ।
ਇਹ ਪੈਸਾ ਧੇਲਾ ਨਾ ਦੇਵੇ, ਸੰਗਤ ਨੂੰ ਵੀ ਕਰੋ ਥੋੜਾ ਬਹੁਤਾ ਪ੍ਰੇਰਨਾ।
ਹਾਂ, ਸੰਗਤ ਨਾ ਪੈਸੇ ਦੇਵੇ ਇਹਨਾਂ ਨੂੰ। ਹੁਣ ਮੇਰੀ ਬੇਨਤੀ ਸੁਣ ਲਓ ਇੱਕ ਮਿੰਟ। ਪੈਸੇ ਮੰਗਦੇ ਹੋ, ਹਾਂ ਜਾਂ ਨਾ ਚ ਜਵਾਬ ਦੇਣਾ।
ਭਾਈ, ਮੰਗਦੇ ਆ।
ਮੰਗਦੇ ਜੇ ਨਾ? ਮੰਗਦੇ ਨਾ?
ਹਾਂ, ਨਹੀਂ, ਹਾਂ, ਸੱਚ।
ਸੱਚ ਬੋਲਣਾ, ਝੂਠ ਨਹੀਂ। ਮੰਗਦੇ ਜੇ?
ਹਾਂਜੀ।
ਕਿੰਨਾ ਚਿਰ ਹੋ ਗਿਆ ਮੰਗਦਿਆਂ ਨੂੰ?
ਭਾਈ, ਇੱਕ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਹਰਮਨ,
ਪੁੱਛੋ ਵੀ ਮੰਗਦੇ ਕਿ ਨਹੀਂ, ਇੱਧਰ ਪੁੱਛ ਲਓ ਸਾਰਿਆਂ ਨੂੰ।
ਪਿੰਡੋਂ ਆਇਆ।
ਕਿੰਨਾ ਚਿਰ ਹੋ ਗਿਆ ਮੰਗਦੇ ਨੂੰ?
2 ਮਹੀਨੇ ਹੋਏ।
2 ਮਹੀਨੇ। ਹੁਣ ਗਾਂਹ ਤੋਂ ਮੰਗੋਗੇ ਕਿ ਨਹੀਂ?
ਨਹੀਂ ਮੰਗ, ਨਹੀਂ।
ਨਹੀਂ ਮੰਗੋਗੇ?
1.5 ਸਾਲ ਤੇ ਮੈਨੂੰ ਹੋ ਗਿਆ ਇਹਨਾਂ ਨੂੰ ਵੇਂਹਦੇ ਆ।
ਵੇਖ ਲਾ,
1.5 ਸਾਲ ਤੇ ਮੈਨੂੰ ਹੋ ਗਿਆ ਇਹਨਾਂ ਨੂੰ ਵੇਂਹਦੇ ਆ।
ਇੱਥੇ ਆ ਨਾ ਮੜੇਗਾ।
ਆ ਮੇਰੀ ਬ੍ਰਦਰ ਪੰਜਾਬੀ ਦੀ ਦੁਕਾਨ, ਇੱਥੇ ਮੈਂ ਕੰਮ ਕਰਦਾ, 1.5 ਸਾਲ ਤੇ ਮੈਨੂੰ ਹੋ ਗਿਆ ਵੇਖ ਲਓ।
ਹਾਂ, 1.5 ਸਾਲ ਹੋ ਗਿਆ ਆ ਮੰਗਦੇ ਜੇ, ਵੇਖ ਲਓ।
ਹੱਲੇ ਵੀ ਝੂਠ ਬੋਲੀ ਨਾ, ਮੈਂ ਉਹਨਾਂ ਨੇ ਕਿਹਾ ਮਹਾਰਾਜ ਗਾਂਹ ਨਹੀਂ ਮੰਗਦਾ, ਛੱਡ ਦੋ।
ਬਸ ਇਹ ਉਦਾਂ ਨਹੀਂ ਮੰਗਾਂਗੇ।
ਹੱਥ ਜੋੜੇ, ਨਹੀਂ ਮੰਗੂਗੇ।
ਇਹ 8 ਵਜੇ ਤੋਂ ਬਾਅਦ ਤੁਹਾਨੂੰ ਨਜ਼ਰ ਆਏਗੇ।
ਸੰਗਤ ਦਾ ਫੈਸਲਾ ਹੋਊ। ਸੰਗਤ ਜੀ ਕਿਦਾਂ ਇਹ ਕਹਿੰਦੇ ਵੀ ਗਲਤੀ ਹੋ ਗਈ, ਗਾਂਹ ਤੋਂ ਨਹੀਂ ਮੰਗਦੇ।
ਭਾਈ ਅੱਗੋਂ ਤੋਂ ਮੰਗੇਗੇ ਨਹੀਂ। ਇਹ ਤੁਹਾਨੂੰ 8 ਵਜੇ ਨਜ਼ਰ ਆਏਗੇ ਸ਼ਾਮੀ। ਇਹ ਤੁਹਾਨੂੰ 8 ਵਜੇ ਨਜ਼ਰ ਆਏਗੇ ਸਾਡੀ
ਗਾਲਾਂ ਵੀ ਬੜੀਆਂ ਕੱਢਦੇ ਰਸਤੇ।
ਆ ਪੁੱਛ, ਆ ਪੁੱਛ, ਕਿੱਥੋਂ ਦਾ ਰਹਿਣ ਵਾਲਾ?
ਲਓ ਜੀ, ਪਹਿਲਾਂ ਕਹਿੰਦੇ ਇਹ ਮਾਨ ਸਿੰਘ ਗੇਟ ਦੇ, ਹੁਣ ਕਿੱਥੋਂ ਦਾ ਰਹਿਣ ਵਾਲਾ?
ਵੀਰੇ, ਬਿਹਾਰ ਦੇ ਮਾਨ ਸਿੰਘ ਰੋਡ ਤੇ ਨਹੀਂ ਬੋਲਦੇ।
ਬਿਹਾਰ ਸਿੰਘ, ਬਿਹਾਰ ਦੇ
ਪੜਦੇ।
ਮਾਂ ਕਿੱਥੇ ਦੀ? ਬੁਲਾ।
ਮਾਂ
ਬੁਲਾਓ, ਦੱਸੋ ਭਾਈ।
ਖਿਡੌਣੇ ਲੈਣ ਗਈ ਆ ਭਾਈ, ਹੁਣ ਨਹੀਂ ਵਿਕੂਗੇ।
ਨੰਬਰ ਦੇ ਉਹਦਾ, ਲਾਓ ਨੰਬਰ ਵਾਲਾ ਫੋਨ ਦਾ।
ਪਰ ਭਾਈ ਤੁਹਾਨੂੰ ਰਾਤੀ ਪੰਡੀਰ ਮਿਲੇਗੀ।
ਇਹ ਬਿਹਾਰ ਦੇ ਆ ਸਾਰੇ ਫੱਲੇ ਵੀ।
ਤੁਹਾਨੂੰ 8 ਵਜੇ ਪੰਡੀਰ ਮਿਲੇਗੀ ਤੁਹਾਨੂੰ ਜਾਂ ਰਾਤੀ।
ਬਿਹਾਰ ਨੇ ਤਾਂ ਪਜਾਮਾ ਬਣਾ
ਮਾਂ ਨੂੰ ਸੱਦੋ ਨਾ, ਮਾਂ ਨੂੰ ਵੇਖੋ ਸਾਹਮਣੇ।
ਲਾਲਾ ਨਹੀਂ ਕਹਿੰਦੇ ਕੱਖ।
ਵੀਰੇ, ਨਹੀਂ ਵਿਕੂਗੇ ਸੱਚੀ।
ਚੱਲ ਫਿਰ ਕਰ ਮੂੰਹ ਉਧਰ ਨੂੰ।
ਭਾਈ, ਵਿਕੂਗੇ।
ਨਹੀਂ, ਇੱਕ ਮਿੰਟ ਖਲੋ ਜਾ, ਦੱਸ ਦੇ ਵੀ ਅਸੀਂ ਕਿੱਥੋਂ ਦੇ ਰਹਿਣ ਵਾਲੇ ਆ।
ਦੱਸੋ ਕਿੱਥੋਂ ਦੇ ਰਹਿਣ?
ਕਿੱਥੋਂ ਦੇ ਰਹਿਣ ਵਾਲੇ ਜੇ?
ਬਿਹਾਰ ਦੇ ਵੀ।
ਬਿਹਾਰ ਦੇ ਤੇ ਪੰਜਾਬੀ ਪ੍ਰੋਪਰ ਬੋਲਣ ਦੇ ਜੇ। ਜਿਹੜੇ ਲੋਕ ਕਹਿੰਦੇ ਹੁੰਦੇ ਨਾ ਇਹ ਸਾਰੇ ਪ੍ਰਵਾਸੀ ਜੇ।
ਜਿਹੜੇ ਨਿਆਣੇ ਅੰਗਰੇਜ਼ੀ
ਸਾਨੂੰ ਭੁਲੇਖਾ ਲੱਗ ਗਿਆ ਚੰਗਿਆਂ ਭਲਿਆਂ ਨੂੰ ਵੀ ਪੰਜਾਬੀ ਆ, ਸਾਨੂੰ ਬੇਵਕੂਫ ਬਣਾਤਾ ਇਹਨਾਂ ਨੇ।
ਭਾਈ, ਹੁਣ ਨਹੀਂ ਵਿਕੂਗੇ ਸੱਚੀ।
ਪੱਕੀ ਗੱਲ ਆ?
ਪੱਕੀ ਗੱਲ ਹੈ, ਪੱਕੀ ਗੱਲ ਹੈ।
ਜਾਓ, ਜਾ ਕੇ ਸਕੂਲ ਜਾਓਗੇ।
ਜਾਂਦੇ ਭਾਈ।
ਹੈਂ?
ਇਹ ਨਹੀਂ
ਹੁਣ ਅਸੀਂ ਅਗਲੀ ਵਾਰੀ ਫੇਰ ਫੜ ਲੈਣੇ।
ਬਾਬਾ ਜੀ, ਇਹਨੂੰ ਕਿ ਇਹ ਨਹੀਂ ਵੀ ਇੱਥੋਂ ਛੱਡ ਕੇ ਇੱਥੇ।
ਛੱਡ ਦਈਏ ਜੀ ਇਹਨਾਂ ਨੂੰ?
ਨਹੀਂ ਵੀਰੇ, ਨਹੀਂ।
ਇੱਕ ਮੌਕਾ ਦੇ ਦਈਏ ਨਾ।
ਆ ਵੀਰੇ, ਹੁਣ ਨਹੀਂ ਵਿਕੂਗੇ।
ਦੇ ਦਿਓ ਭਾਜੀ, ਇੱਕ ਮੌਕਾ ਦੇ ਦਿਓ। ਨਿਕਲ ਜਾਓ, ਨਿਕਲ ਜਾਓ।